ਆ ਦੇਖੋ ਕੀ ਹੋ ਰਿਹਾ, ਕੀ ਹੋ ਰਿਹਾ ਇਹ?
ਮੈਂ ਕੀ
ਮੈਂ
ਇਹ ਕੀ ਹੋ ਰਿਹਾ ਪਨੀਤ? ਇਹ
ਚੱਲ
ਪਨੀਤ,
ਟੀ-ਸ਼ਰਟ ਪਾ ਲੂੰਗਾ।
ਪਾ ਲੂੰਗਾ।
ਅੱਛਾ।
ਪਨੀਤ ਦੱਸੋ ਪੁੱਤ, ਕੀ ਹੋ ਰਿਹਾ ਇਹ?
ਮੈਂ ਜਾ ਰਹੀ ਹਾਂ ਵੀ।
ਦੇਖੋ, ਮੈਨੂੰ ਸਵੇਰੇ ਸਵੇਰੇ ਤਾਂ ਇੰਨਾ ਪੁੱਠਾ ਬੋਲ ਦਿੰਦਾ ਵੀ ਸਾਡੇ ਰੂਮ 'ਚ ਨਾ ਸੋਈ ਤੇ ਤੇ ਮੈਨੂੰ ਕਹਿਣਾ ਨਾ ਵੀ ਮੈਨੂੰ ਗਿਰ ਦੇ ਸਵੇਰੇ ਸਵੇਰੇ ਨਾ, ਫਿਰ ਫਿਰ ਮੈਂ ਕੀ ਕਹਿਣਾ ਬੀਬੀ, ਫਿਰ ਮੈਂ ਰਾਤ ਨੂੰ ਰੂਮ 'ਚ ਸੌਣਾ, ਫਿਰ ਕਹਿੰਦਾ ਨਾ ਸੋਈ ਸਵੇਰੇ, ਤਾਂ ਕਹਿੰਦਾ ਇਸ ਟਾਈਮ ਆ ਜਾਊਗਾ ਫਿਰ।
ਹੂੰ ਅੱਛਾ, ਹੁਣ ਦੱਸੋ ਫਤਿਹ, ਫਿਰ ਤੁਸੀਂ ਵੀਰੇ ਨੂੰ ਐ ਕਹਿੰਦੇ ਵੀ ਸਾਡੇ ਵੀ ਤੜਕੇ ਵੀ
ਮੈਂ
ਅੱਜ ਦੀ ਗੱਲ ਆ ਪੱਕਾ।
ਮੇ- ਸਾਡੇ ਰੂਮ ਚ।
ਉਹ ਵਗ ਜਾ ਫਿਰ।
ਚੱਲ ਫਿਰ ਸੌਰੀ ਮੰਗੋ ਵੀਰੇ ਕੋਲੋਂ।
ਅੱਜ ਮੈਂ ਇਹਦੇ ਵਾਸਤੇ ਮੰਗਾਏ, ਇਹਦੇ ਵਾਸਤੇ ਮੈਂ ਫਰੂਟੀ ਕੁਰਕੁਰੇ ਮੰਗਾਏ, ਫਰੂਟੀ ਕੁਰਕੁਰੇ ਮੰਗਾਏ ਨੇ ਇਹਦੇ ਵਾਸਤੇ ਮੈਂ
ਕੱਲ ਫਿਰ ਪਿਆ ਪਹਿਲਾਂ ਹੈ ਕਿੱਥੋਂ ਮੰਗਾਏ ਨੇ?
ਦਾਦੀ ਤੋਂ।
ਅੱਛਾ, ਤੇ ਤੁਸੀਂ ਮੰਗਾਏ ਸੀ, ਵੀਰੇ ਨੇ ਨਹੀਂ ਮੰਗਾਏ ਦਾਦੀ ਕੋਲੋਂ?
ਹਾਂ, ਮੈਂ ਮੰਗਾਏ ਸੀ।
ਅੱਛਾ, ਤੁਸੀਂ ਦਾਦੀ ਨੂੰ ਕਿਹਾ ਸੀ ਹੈ, ਫਿਰ ਦਿੱਤਾ ਸੀ ਵੀਰੇ ਨੂੰ?
ਹੂੰ ਹੂੰ।
ਹੁਣ ਤੁਸੀਂ ਪਿਆਰ ਨਾਲ ਕਹੋ ਕਿ ਵੀਰ ਜੀ ਆਜੋ ਮੇਰੇ ਰੂਮ 'ਚ।
ਵੀਰ ਜੀ ਆ ਜਾਓ ਮੇਰੇ ਰੂਮ 'ਚ।
ਨਹੀਂ ਜਾਓ।
ਪਨੀਤ ਹੁਣ ਨੂੰ ਚਾਹੇ ਉਂਗਲਾਂ ਤੇ ਨਚਾ ਜਿੱਦਾਂ ਮਰਜ਼ੀ, ਵੀ ਕਿ ਨਾਚ ਬਸੰਤੀ ਨਾਚ, ਨੱਚ ਕੇ ਦਿਖਾ, ਕਿ ਨਾਚ ਬਸੰਤੀ
ਸਹੀ ਗੱਲ ਉਰੇ ਉਰੇ ਐਨ ਨਾ
ਫਿਰ ਇੱਧਰ ਆ।
ਨਾਚ, ਚੱਲ ਬਸੰਤੀ ਨਾਚ।
ਭੰਗੜਾ ਪਾਣਾ
ਹਾਂ, ਜਿਹੜਾ ਮਰਜ਼ੀ ਭੰਗੜਾ ਪਾ ਦੇ, ਪਾ ਦੇ।
ਪਾਣਾ ਗਾਣਾ ਗਾਣਾ ਪਊਗਾ।
ਹਾਂ ਪਨੀਤ, ਜੋ ਇਹਨੂੰ ਕਹੇਗਾ ਤੂੰ ਹੁਣ ਕਰਨ ਨੂੰ ਤਿਆਰ ਇਹ।
ਮੈਂ ਤਾਈ ਮੈਂ ਤਾਈ ਨੱਚੂਗਾ ਤੇ ਦੋ ਵੀ ਦੂੰਗਾ।
ਫਤਿਹ ਦੀ ਪਹਿਲਾਂ ਕੱਛੀ ਤੇ ਦੇਖੋ ਕੀ ਬਣਿਆ ਹੋਇਆ, ਬੱਤਖ ਦਾ ਮੂੰਹ
ਮੈਂ ਤਾਈ ਨੱਚੂਗਾ ਤੇ ਉਹ ਦੋਗੇ।
ਨਹੀਂ।
ਦੇਖੋ ਕੀ, ਬੱਤਖ ਦਾ ਮੂੰਹ ਕੀ।
ਚੱਲ ਨੱਚਾ, ਗਾਣਾ ਗਾਣਾ।
ਨੱਚੋ ਨੱਚੋ। ਹਾਂ, ਗਾਣਾ ਗਾ, ਨਾਲ ਜਿੰਮੀ ਫੁੱਫੜ ਨੂੰ ਗਾਣਾ ਸੁਣਾ ਦੇ ਇੱਕ।
ਤੁਸੀਂ ਗਾਣਾ ਗਾਓ, ਮੈਂ ਤਾਂ ਨੱਚੂਗਾ।
ਨਹੀਂ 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 ਨਹੀਂ, ਚੱਲ।
ਲੈ ਗਾਣਾ, ਕਿਹੜਾ ਗਾਣਾ ਗਾਵਾਂ?
ਉਹ ਪੁੱਤ ਜੱਟਾਂ ਦੇ ਬੁਲਾਉਂਦੇ
ਹਾਂ,
ਪੁੱਤ ਜੱਟਾਂ ਦੇ ਬਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਨਾਲ ਟੱਕਰੇ। ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਨਾਲ ਟੱਕਰੇ। ਅੱਗੇ ਨਹੀਂ ਹੁੰਦਾ।
ਬੱਕਰੇ ਦੀਆਂ ਹੱਡੀਆਂ ਤੇ ਦਿਖਾਂਦੀ ਆ ਸਾਰਾ ਪਿੰਜਰਾ। ਆਹਾਂ ਆਹਾਂ ਆਹਾਂ, ਓ ਬੱਲੇ, ਛਾਵਾ ਛਾਵਾ ਛਾਵਾ, ਦੇਖੋ ਹੱਥ ਤਾਂ ਦੰਦ ਬੜੇ ਦੇ ਰੰਗ ਬੰਨਤੇ ਕਿਤੇ ਹਾਏ ਚੰਮ ਚੜਕ ਜੀ। ਚਲੋ ਚਲੋ ਫੇਰ ਚਲੋ,
ਚੱਲ।
ਐ ਕਿਉਂ ਓਏ?
ਚੱਲ ਪਨੀਤ, ਪਨੀਤ ਹੋਰ ਨੂੰ ਜੋ ਵੀ ਕਹਿਣਾ ਕਹਿ।
ਹੁਣ ਮੈਂ ਕਰਾਂ।
ਹਾਂ ਦੇਖੋ ਜੀ, ਅੱਜ ਸ਼ਰਤਾਂ ਮੰਨ ਲਓ।
ਕਿੰਨੀ ਵਾਰ?
ਅੱਠ ਵਾਰ।
ਅੱਠ,
ਹਾਂ, ਏਟ।
ਏਟ ਵਾਰ।
ਅੱਠ ਜ਼ੀਰੋ।
ਹਾਂ ਨਹੀਂ, ਆਹਾਂ ਆਹਾਂ, ਦੋ, ਟੂ ਹੋ ਗਏ, ਟੂ ਹੋ ਗਏ, ਥ੍ਰੀ,
ਗਿਣੋ ਤਾਂ ਸਹੀ।
ਟੂ ਹੋ ਗਏ।
ਫੋਰ, ਫਾਈਵ, ਸਿਕਸ, ਸੈਵਨ, ਏਟ।
ਵਨ ਹੋ ਗਏ। ਟੂ ਹੋ ਗਏ। ਥ੍ਰੀ ਹੋ ਗਏ। ਥ੍ਰੀ ਹੋ ਗਏ।
ਨਾ ਉਹ ਲੱਤ ਪਟਾਂ ਡੱਡੂ ਪੈਣੇ ਅੱਗੇ ਪੱਟ ਹੀ ਡੱਡੀਆਂ ਵਰਗੇ ਪੱਟ।
ਫੋਰ।
ਅੱਗੇ ਦੱਸ।
ਬਸ ਯਾਰ, ਏਟ ਵਾਰੀ ਕਰਨਾ ਸੀ ਬਸ।
ਚੱਲ
ਚੱਲ ਚੱਲ, ਕੀ ਹੁੰਦਾ?
ਚੱਲੋ ਵੀਰੇ।
ਹਾਂ ਹਾਂ, ਏਦਾਂ ਵੀਰੇ ਬੋਲਣਾ, ਠੀਕ ਹੈ ਨਾ? ਹੁਣ ਤੁਸੀਂ ਬੋਲੋਗੇ ਵੀਰੇ ਨੂੰ ਕਿ ਸਵੇਰੇ ਵੀ ਸਾਡੇ ਰੂਮ 'ਚ ਨਾ ਇੱਥੇ ਨਾ ਪਿਆ ਕਰ ਵੀਰੇ, ਠੀਕ ਹੈ?
ਨਹੀਂ
ਹੁਣ ਹੁਣ ਦੀ ਖੇਡ ਹੋਣਾ।
ਤੇ ਤਾਂ ਉਹ ਕੰਮ ਹੋ ਗਿਆ, ਤੜਕੇ ਲੜ ਕੇ ਆਥਣੇ ਇੱਕੋ ਜੇ ਕਿ ਨਹੀਂ? ਉਹ ਗੱਲ ਬਿਲਕੁਲ ਫਤਿਹ ਢੁੱਕਦੀ ਇਹ
ਨਹੀਂ ਹੈਗੀ ਗੱਲ ਏਦਾਂ ਦੀ। ਕਿਉਂ ਪਿਆਰ ਰੂਮ ਚ
ਨਹੀਂ ਹੈਗੀ। ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜੇ, ਇਹ ਗਾਣਾ ਗਾ ਵੀਰੇ ਨੂੰ।
ਚੱਲ।
ਫਤਿਹ ਬੋਲ, ਗਾਣਾ ਸੁਣਾ ਕਿ ਆਪਾਂ ਤੜਕੇ ਲੜ ਕੇ ਆਥਣੇ ਇੱਕੋ ਜੇ। ਜਦੋਂ ਤਾਂ ਇਹਦਾ ਮੂਡ ਹੁੰਦਾ ਉਹ ਤਾਂ ਕਹਿੰਦਾ ਵੀ ਹੈ
ਬੜਾ ਕਾਲੇ ਤੁਸੀਂ ਅਬ ਮੰਮਾ, ਜੇ ਅਸੀਂ ਚੀਜ਼ੀ ਲੈਣੀ ਹੋਵੇ ਤੇ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ।
ਹਾਂਜੀ। ਹੂੰ। ਹੂੰ।
ਪਾਪਾ ਨਾਲ ਨਾ ਪਾਪਾ ਕੋਲ ਪੈਸਾ ਹੈਗਾ, ਨਾ ਡੈਡੀ ਕੋਲ, ਨਾ ਵੀਰੇ ਕੋਲ, ਨਾ ਮੇਰੇ ਕੋਲ, ਨਾ ਮੰਮਾ ਕੋਲ, ਨਾ ਦਾਦੀ ਕੋਲ, ਹਨਾ?
ਹੂੰ ਹੂੰ।
ਫਿਰ ਸਾਡੇ ਕੋਲ ਆਈਡੀਆ ਹੈ ਕਿੱਥੋਂ ਲੈ ਸਕਦੇ ਆ।
ਕਿੱਥੋਂ ਲੈ ਸਕਦੇ?
ਗੁੱਲਕ।
ਸ਼ਾਬਾਸ਼, ਠੀਕ ਹੈ।
ਹੈਲੋ ਵੀਰੇ, ਉਹ ਸਾਡਾ ਹੈ।
ਗੁੱਲਕ ਕਿਹਦਾ ਹੈ? ਗੁੱਲਕ ਕਿਹਦਾ ਉਹ?
ਚਲੋ ਵੀਰੇ,
ਕਿੱਥੇ ਪਿਆ ਹੈ? ਕਿੱਥੇ ਪਿਆ ਹੈ?
ਉਹ ਦੇ।
ਦੇਖੋ, ਉਹ ਚੜਾਇਆ ਹੋਇਆ, ਕਹਿੰਦਾ ਉਹ ਪਿਆ ਹੈ। ਅੱਛਾ, ਚਲੋ ਵੀਰੇ, ਵੀਰੇ ਨੇ ਰੋਟੀ ਖਾਣੀ, ਪਹਿਲਾਂ ਰੋਟੀ ਖਾ ਲੈਣ ਦਿਓ ਵੀਰੇ ਨੂੰ।
ਚਲੋ ਵੀਰੇ, ਚਲੋ ਉੱਥੇ ਵੜ।
ਇੱਥੇ ਖਾਣੀ ਵੀਰੇ ਨੇ ਆਪਣੇ ਰੂਮ 'ਚ ਹੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel ਤੇ Mr and Mrs Bassi ਤੇ। ਮੈਂ ਦੱਸ ਹੀ ਦੇਵਾਂ ਨਾ, ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸਾਢੇ ਅੱਠ, ਪੌਣੇ ਨੌ, ਤੇ ਇਹ ਸਾਡੇ ਵਾਸਤੇ ਮਾਰਨਿੰਗ ਹੀ ਹੁੰਦੀ ਹੈ ਨਾ। ਜਦੋਂ ਸਾਡੇ ਵਰਗੇ ਬੰਦੇ ਲੇਟ ਉੱਠਣ ਤੇ ਫਿਰ ਸਾਡੀ ਮਾਰਨਿੰਗ ਇਸ ਟਾਈਮ ਹੁੰਦੀ। ਤੇ ਤੁਸੀਂ ਕਹੋਗੇ ਅੱਜ ਸਵੇਰੇ ਹੀ ਸੱਜ ਧੱਜ ਕੇ ਬਹਿ ਗਈ ਅਮਨ, ਕੀ ਚੱਕਰ ਹੈ ਹਨਾ, ਵੀ ਐਡੀ ਗੱਲਬਾਤ ਹੈ ਨਹੀਂ ਕੋਈ ਵੀ ਤੜਕੇ ਹੀ ਅਮਨ ਸੱਜ ਧੱਜ ਕੇ ਬਹਿ ਜੇ, ਇਹ ਕਿੱਦਾਂ ਅੱਜ ਪੋਸੀਬਲ ਹੋ ਗਿਆ ਹਨਾ, ਅੱਜ ਅਮਨ ਕਿਉਂ ਤਿਆਰ ਹੋ ਕੇ ਬੈਠ ਗਈ? ਇਹ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ, ਤੁਸੀਂ ਸਿਰਫ ਵਲੌਗ 'ਚ ਬਣੇ ਰਹੋ। ਤੇ ਮੈਂ ਤੜਕੇ ਤੜਕੇ ਕਿੱਥੇ ਚੱਲੀ ਆ ਹਨਾ, ਸਵੇਰੇ ਮੈਨੂੰ ਕਿੱਥੇ ਜਾਣਾ ਪੈ ਰਿਹਾ, ਪ੍ਰਧਾਨ ਸਾਹਿਬ ਨੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ। ਵੈਸੇ ਪ੍ਰਧਾਨ ਸਾਹਿਬ ਨੂੰ ਕਿਹਾ ਤਾਂ ਵੀ ਤਿਆਰ ਹੋ ਕੇ ਤੁਸੀਂ ਵੀ ਚੱਲੋ, ਤੇ ਦੇਖਦੇ ਹਾਂ ਪ੍ਰਧਾਨ ਸਾਹਿਬ ਆਉਂਦੇ ਨੇ ਕਿ ਨਹੀਂ। ਤੇ ਪਹਿਲਾਂ ਜਿਹੜੀ ਆਪਾਂ ਕੱਲ ਵੀਡੀਓ ਅਪਲੋਡ ਕੀਤੀ, ਉਹਦੇ ਵਿੱਚ ਮੈਂ ਤੁਹਾਡਾ ਸਾਰਿਆਂ ਨੂੰ thanks ਜਿਹੜਾ ਨਹੀਂ ਕਰ ਪਾਈ ਤੇ ਮੈਂ ਤੁਹਾਡੇ ਤੋਂ ਸੌਰੀ ਚਾਹੁੰਦੀ ਆ। ਤੇ ਜਿਹੜੀ ਆਪਣੀ ਬਰਥਡੇ ਵਾਲੀ ਵੀਡੀਓ ਸੀ, ਬਹੁਤ ਸਾਰੇ ਕਮੈਂਟਸ ਵੀਡੀਓ ਤੇ ਆਏ, ਲੱਭ ਗਈ, ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you ਜਿਨ੍ਹਾਂ ਨੇ ਫੋਨ ਕਾਲ ਕੀਤੇ, WhatsApp ਤੇ ਮੈਸੇਜ ਕੀਤੇ, ਇਵਨ ਕਿ ਜਿਹੜਾ ਬੁਟੀਕ ਵਾਲਾ ਆਪਣਾ ਨੰਬਰ ਸੀ, ਉੱਥੋਂ ਤੱਕ ਕਿ ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਮੇਰਾ ਬਰਥਡੇ ਯਾਦ ਸੀ ਤੇ ਸਾਰਿਆਂ ਦੇ ਮੈਸੇਜ ਆਏ। ਬਹੁਤ ਖੁਸ਼ੀ ਹੋਈ ਵੀ ਇੰਨਾ ਕੋਈ ਅੱਜ ਦੇ ਟਾਈਮ 'ਚ ਕਿਸੇ ਨੂੰ ਬਿਨਾਂ ਮਤਲਬ ਤੋਂ ਪਿਆਰ ਕਰਦਾ ਨਹੀਂ, ਤਾਂ ਅੱਜ ਕੱਲ੍ਹ ਜਿਹੜੇ ਰਿਸ਼ਤੇ ਨੇ ਜੀ ਉਹ ਮਤਲਬ ਦੇ ਰਹਿ ਚੁੱਕੇ ਨੇ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਵੈਸੇ ਹੈ ਨਹੀਂ। ਤੇ ਕਹਿੰਦੇ ਵੀ ਰਿਸ਼ਤੇ ਨਾਲੋਂ ਆਪਾਂ ਕਹਿੰਦੇ ਵੀ ਆਪਾਂ ਰਿਸ਼ਤੇ 'ਚ ਵਰਤਣਾ ਸਾਡਾ ਰਿਸ਼ਤਾ ਲੱਗਦਾ, ਰਿਸ਼ਤੇ ਨਾਲੋਂ ਆਪਾਂ ਯਾਰੀ ਦੋਸਤੀ 'ਚ ਵਰਤ ਲਈਏ ਉਹ ਬਹੁਤ ਵਧੀਆ। ਇੱਕ ਤਾਂ ਉਹ ਉਹ 'ਚ ਕੋਈ ਫੋਰਮੈਲਿਟੀ ਨਹੀਂ ਹੁੰਦੀ ਹੈਗੀ ਹੈ ਨਾ, ਸਾਰਾ ਕੁਝ ਜੋ ਵੀ ਹੁੰਦਾ ਕਲੀਅਰ ਕੱਟ ਹੁੰਦਾ, ਕਿਸੇ ਨਾਲ ਦਿਲ ਖੋਲ੍ਹ ਕੇ ਗੱਲ ਕਰ ਸਕਦੇ ਆ। ਜਿੱਥੇ ਕਿਤੇ ਜਾਣ ਪਛਾਣ ਹੁੰਦੀ ਉੱਥੇ ਗੱਲ ਵੀ ਨਹੀਂ ਬੰਦਾ ਕਰ ਸਕਦਾ, ਡਰ ਲੱਗਿਆ ਰਹਿੰਦਾ ਜੇ ਅੱਜ ਮੈਂ ਇਹਨਾਂ ਨਾਲ ਦੁੱਖ ਸੁੱਖ ਕਰ ਲਿਆ ਤਾਂ ਕੱਲ੍ਹ ਨੂੰ ਪਤਾ ਨਹੀਂ ਹੈ ਨਾ ਇਹ ਮੈਨੂੰ ਕੀ ਕਹੇ। ਕਿਉਂਕਿ ਅਗਲਾ ਕਈ ਵਾਰ ਬੰਦਾ ਇੱਦਾਂ ਹੁੰਦਾ ਵੀ ਦੁਖੀ ਹੁੰਦਾ ਬੰਦਾ, ਤੇ ਦੁੱਖ ਦੁੱਖ ਦੇ ਵਿੱਚ ਨਾ ਬੰਦਾ ਆਪਣਾ ਦੁੱਖ ਸੁੱਖ ਫੋਲ ਆਉਂਦਾ ਕਿਤੇ, ਤੇ ਬੰਦਾ ਉਹ ਉਸ ਟਾਈਮ ਦਾ ਸਵਾਦ ਲਾ ਲਾ ਕੇ ਸੁਣ ਲੈਂਦਾ, ਤੇ ਬਾਅਦ ਵਿੱਚ ਉਹ ਬੰਦਾ ਇੱਕ ਦੇ ਚਾਰ ਬਣਾ ਬਣਾ ਕੇ ਦੱਸਦਾ, ਤੇ ਫਿਰ ਉਹ ਗਲਤ ਗੱਲ ਹੈ। ਇਹਦੂ ਚੰਗਾ ਵੀ ਜ਼ਿਆਦਾ ਆਪਣੇ ਦਿਲ 'ਚ ਹੀ ਦਬਾ ਲਿਆ ਕਰੋ, ਤੇ ਇਹਦੂ ਚੰਗਾ ਜਾਂ ਫਿਰ ਆਪਣੀ ਕਿਸੇ ਫਰੈਂਡ ਸਰਕਲ 'ਚ ਜਿਹੜਾ ਆਪਣਾ ਮਨ ਹੌਲਾ ਕਰ ਲਿਆ ਕਰੋ। ਤੇ ਸਿਮਰਨ ਦੀ ਆ ਗਈ ਵੀਡੀਓ ਕਾਲ। ਸਿਮਰਨ ਸਵੇਰੇ ਸਵੇਰੇ ਲੱਗੀ ਹੋਈ ਪੁੱਤ ਕੁਝ ਖਾਣਾ ਖੁਣਾ ਬਣਾਉਣ। ਬੱਚੇ ਕਿੰਨੇ ਰਿਸਪੋਂਸੀਬਲ ਹੋ ਜਾਂਦੇ ਨੇ ਬਾਹਰ ਜਾ ਕੇ, ਪੇਰੈਂਟਸ ਤੋਂ ਦੂਰ ਜਾ ਕੇ। ਸਿੰਮੂ ਸਾਡੀ ਇੰਨੀ ਸਿਆਣੀ ਹੋਈ, ਵੈਸੇ ਵੀ ਪਹਿਲਾਂ ਸਾਡੇ ਬੱਚੇ ਸਿਆਣੇ ਨੇ, ਪਰ ਫੇਰ ਵੀ ਹੁਣ ਕੁਝ ਜ਼ਿਆਦਾ ਫਰਕ ਪੈ ਗਿਆ। ਬਾਕੀ ਸਿਮਰਨ ਉਹਨਾਂ ਦੇ ਵਲੌਗ ਨੂੰ ਤੁਸੀਂ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਹਾਡਾ ਧੰਨਵਾਦ ਹੀ ਕਰਨਾ ਮੈਂ। ਤੇ ਬਸ ਹੁਣ ਮੈਂ ਚਾਹ ਲਈ ਪੀ। ਵੈਸੇ ਮੈਂ ਜਿੱਥੇ ਜਾਣਾ ਉੱਥੇ ਚਾਹ ਦਾ ਪ੍ਰੋਗਰਾਮ ਹੈਗਾ ਵਧੀਆ, ਪਰ ਪਤਾ ਨਹੀਂ ਜਿਹੜੀ ਆਦਤ ਪਈ ਨਾ ਘਰੇ ਚਾਹ ਪੀਣ ਦੀ, ਉਹ ਨਹੀਂ ਜਾਂਦੀ ਹੈਗੀ। ਤੇ ਮੇਰੇ ਨਾ ਦੋ ਕੁ ਪੈਰਾਂ ਤੇ ਦੋ ਉਂਗਲੀਆਂ ਤੇ ਨੇਲ ਪੇਂਟ ਲੱਗੀ, ਹੱਥਾਂ ਤੇ ਵੀ ਦੋ ਤੇ ਲੱਗੀ, ਤੇ ਹੁਣ ਮੇਰੇ ਨੇਲ ਪੇਂਟ ਨਹੀਂ ਲੱਭਦੀ। ਰਾਤ ਮੈਂ ਬੁਟੀਕ 'ਚ ਰੱਖੀ ਸੀ, ਮੇਰੇ ਮੂੰਹ ਤੇ ਕੀ ਲੱਗਾ? ਮੈਨੂੰ ਲੱਗਦਾ ਲੱਗੀ ਆ, ਲੱਗਿਆ ਹੋਇਆ ਕੁਛ, ਪਤਾ ਨਹੀਂ ਕੀ ਚੱਕਰ ਹੈ। ਤੁਹਾਨੂੰ ਵੀ ਤਾਂ ਫੀਲ ਹੁੰਦਾ ਜਦੋਂ ਕਿਤੇ ਜਾਣਾ ਹੋਵੇ, ਦੇਖੀ ਮੇਰਾ ਮੂੰਹ ਠੀਕ ਹੈ, ਦੇਖੀ ਮੇਰਾ ਮੂੰਹ ਠੀਕ ਹੈ, ਮੇਰੇ ਮੂੰਹ ਤੇ ਕੁਝ ਜ਼ਿਆਦਾ ਲੱਗਿਆ ਤਾਂ ਨਹੀਂ ਹੋਇਆ? ਜਿੰਨਾ ਕੁ ਆਪਾਂ ਲਾਇਆ ਉਨਾ ਕੁ ਲੱਗਿਆ ਹੋਣਾ ਆਪਾਂ। ਅਰੇ ਵਾਹ, ਉਹ ਜਾਨੂ ਵੈਰੀ ਗੁੱਡ। ਲਿਓ ਕਰੋ ਫਿਰ ਕੈਮਰਾ ਵੀ, ਮੈਂ ਜਾਨੂ ਫਿਰ ਨੇਲ ਪੇਂਟ ਲਾ ਹੀ ਲਵਾਂ। ਤੇ ਤੁਸੀਂ ਕਹੋਗੇ ਵੀ ਸੂਟ ਕਿੱਦਾਂ ਅੱਜ ਗਗਨ ਵਾਲਾ ਮੇਥੀ ਮਾਰ ਲਿਆ। ਦੇਖ ਲਓ ਜੀ, ਮੈਂ ਪਹਿਲਾਂ ਵੀ ਕਿਹਾ ਸੀ ਕਿ ਦਰਜੀ ਦੇ ਕਹਿੰਦੇ ਆਪਣੇ ਬਟਨ ਟੁੱਟੇ ਹੁੰਦੇ ਆ, ਤੇ ਇਹ ਗੱਲਾਂ ਬਿਲਕੁਲ ਸੱਚ ਨੇ ਜੀ। ਹੁਣ ਪਤਾ ਲੱਗਾ ਹਨਾ, ਕਹਿੰਦੇ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਫਿਰ ਪਤਾ ਲੱਗਦਾ ਹੁੰਦਾ। ਇਹ ਗੱਲਾਂ ਜਦੋਂ ਆਪਣੇ ਤੇ ਬੀਤਦੀਆਂ ਤਾਂ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇਹ ਕਹਾਵਤ ਕਿਵੇਂ ਬਣਾਤੀ ਕਿਸੇ ਨੇ। ਤੇ ਇਹ ਗੱਲ ਕਹਾਵਤ ਸੱਚੀ ਨੇ। ਇੱਕ ਵੀ ਸੂਟ ਨਹੀਂ ਮੇਰੇ ਕੋਲ ਹੈਗਾ ਚੱਜ ਦਾ ਕਿ ਜਿਹੜਾ ਮੈਂ ਪਾ ਕੇ ਜਾਂਦੀ, ਤੇ ਹਾਰ ਕੇ ਮੈਨੂੰ ਗਗਨ ਵਾਲਾ ਸੂਟ ਪਾਉਣਾ ਪੈ ਗਿਆ। ਤੇ ਗਗਨ ਦਾ ਭਾਵੇਂ ਆ ਕੇ ਮੂੰਹ ਮੋਟਾ ਹੋ ਜਾਏ ਵੀ ਤੂੰ ਜਦੋਂ ਜਾਣਾ ਹੁੰਦਾ ਤੂੰ ਮੇਰੇ ਸੂਟ ਚਾੜ ਕੇ ਜਾਣਾ ਹੁੰਦਾ, ਵੀ ਤੇਰੇ ਕੋਲ ਇੰਨੇ ਸੂਟ ਨੇ, ਤੂੰ ਸੂਟ ਸਵਾ ਲੈ ਇੱਕ। ਕੀ ਕਰੀਏ ਜੀ, ਕੀ ਕਰੀਏ, ਮਜਬੂਰੀ ਏ। ਇੱਕ ਅੱਜ ਮੈਂ ਨਾ ਆਪਣੇ ਤੇ ਸ਼ਾਪਿੰਗ ਕਰਕੇ ਆਉਣੀ ਲੋਰਾਂ ਟੀ-ਸ਼ਰਟਾਂ ਦੀ, ਪਰ ਪ੍ਰਧਾਨ ਸਾਹਿਬ ਖੀਚਾਤਾਨੀ ਕਰਦੇ ਫਿਰਦੇ, ਇੱਧਰ ਉੱਧਰ ਲੁਕਦੇ ਫਿਰਦੇ ਨੇ। ਹੈਂ, ਬੋਲੋ ਕੁਝ।
ਮੈਂ ਨਹੀਂ ਲੁਕਦਾ ਹੈਗਾ।
ਆਫ ਕੈਮਰਾ ਤੁਸੀਂ ਬੋਲਦੇ ਨਹੀਂ ਕੁਝ ਹੈ।
ਆਫ ਕੈਮਰਾ ਨਹੀਂ, ਔਨ ਕੈਮਰਾ।
ਔਨ ਕੈਮਰਾ ਤੇ ਹੁਣ ਮੈਂ ਪ੍ਰਧਾਨ ਸਾਹਿਬ ਨੂੰ ਕਿਹਾ ਵੀ ਦਵਾ ਦਿਓ, ਚੱਲ ਬਹੁਤੀਆਂ ਨਹੀਂ ਤੇ ਦੋ ਹੀ ਦਵਾ ਦਿਓ, ਬੰਦਾ ਇੱਕ ਨਹਾਲੇ, ਇੱਕ ਧੋਲੇ ਇੱਕ ਪਾਲੇ, ਇੱਕ ਧੋਲੇ ਇੱਕ ਪਾਲੇ। ਹੈਂ,
ਹੂੰ, ਕੋਈ ਗੱਲ ਨਹੀਂ, ਦਵਾਵਾਂਗੇ।
ਨਾ ਬਰਥਡੇ ਦਾ ਗਿਫਟ ਦਿੱਤਾ।
ਬਰਥਡੇ ਦਾ ਗਿਫਟ ਕੀ ਚਾਹੀਦਾ ਤੈਨੂੰ, ਬੋਲ।
ਹਾਂ, ਅੱਛਾ, ਉਹ ਭੈਣਾਂ ਬੜੀ ਸਪੋਰਟ ਕਰਦੀਆਂ ਨੇ ਭਰਾ ਨੂੰ ਵੀ ਸਾਡੇ ਭਰਾ ਨੂੰ ਤੂੰ ਆਹ ਕੰਮ ਲਾ ਰੱਖਿਆ, ਸਾਡੇ ਭਰਾ ਕੋਲ ਤੂੰ ਏਦਾਂ ਕਰਾਉਣੀ ਐ, ਤੇਲ ਲਵਾ ਲਿਆ, ਮੇਰਾ ਜਲੂਸ ਕੱਢਤਾ ਸਾਰਿਆਂ ਨੇ, ਸਾਡੇ ਭਰਾ ਤੋਂ ਤੇਲ ਲਵਾ ਲਿਆ, ਸਾਡੇ ਭਰਾ ਦਾ ਤੂੰ ਮਜ਼ਾਕ ਬਣਾਉਣੀ ਐ, ਫਲਾਣਾ ਕਰਦੀ ਹੈ। ਵੀ ਜਦੋਂ ਭਰਾ ਨੇ ਕੋਈ ਗਿਫਟ ਨਹੀਂ ਦਿੱਤਾ ਬਰਥਡੇ ਤੇ, ਕੋਈ ਵਿਸ਼ ਨਹੀਂ ਕੀਤਾ, ਉਦੋਂ ਨਹੀਂ ਭੈਣਾਂ ਮਗਰ ਪਈਆਂ ਵੀ ਹਾਂ ਭਾਈ ਭਰਾ ਤੂੰ ਸਾਡੀ ਭਰਜਾਈ ਨੂੰ ਕੋਈ ਗਿਫਟ ਨਹੀਂ ਦਿੱਤਾ, ਸਾਡੀ ਭਰਜਾਈ ਨਾਲ ਕੰਮ ਕਰਦੀ ਫਿਰਦੀ ਐ। ਇਹ ਤੋਂ ਫਰਕ ਪੈ ਜਾਂਦਾ ਜੀ ਨਨਾਣ ਭਰਜਾਈ ਦੇ ਰਿਸ਼ਤੇ ਵਿੱਚ, ਠੀਕ ਹੈ ਨਾ। ਤੇ ਭਰਜਾਈਆਂ ਨੂੰ ਵੀ, ਭਰਜਾਈਆਂ ਤਾਂ ਚੱਲ ਕੀ ਗਲਤੀ ਹੋ ਸਕਦੀ, ਨਨਾਣਾਂ ਨੂੰ ਚਾਹੀਦਾ ਵੀ ਦੋਨਾਂ ਪੱਖ ਦੀ ਗੱਲ ਕਰਨੀ ਚਾਹੀਦੀ ਹੈ। ਹੁਣ ਬਹੁਤ ਦੇਖ ਫਿਰ ਮੈਨੂੰ ਮੈਸੇਜ ਤੇ ਫੋਨ ਪਾਉਣ ਵਾਲੇ, ਫਿਰ ਮੇਰੀ ਕੁੱਤੇ ਖਾਣੀ ਮੇਰੀ ਹੋਈ ਹੋਣੀ ਹੈ। ਕੋਈ ਗੱਲ ਨੀ, ਫਿਰ ਮੈਂ ਵੀ ਇਸ ਵਾਰ ਨਾ ਭਰਜਾਈਆਂ ਵਾਲਾ ਰੂਪ ਦਿਖਾ ਹੀ ਦੇਣਾ, ਕਿ ਨਹੀਂ ਹਨਾ ਪ੍ਰਧਾਨ?
ਹੂੰ।
ਜਾਰ ਜਾਂ ਪਾਰ ਆਈ ਜਾਵੇ, ਐਡਾ ਕਿ ਅਸੀਂ ਅੰਦਰ ਦੋ ਨੰਬਰ ਦਾ ਭੁੱਕੀ ਦਾ ਕੰਮ ਕਰ ਰਹੇ ਹਾਂ, ਹੈਂ, ਜਿਹੜਾ ਸਾਨੂੰ ਡਰ ਹੈ।
ਕੋਈ ਯਾਦ ਨਹੀਂ ਗਿਆ ਬਾਰੇ। ਅੱਛਾ।
ਜਿੰਨੇ ਆਉਣਾ ਹਨਾ ਗੱਡੀ ਤੇ ਲਿਖਾਈ ਫਿਰੇ ਆ ਕੀ ਆਣ ਮਿਲੋ,
ਨਹੀਂ ਫਿਰ ਗੇਟ। ਹੂੰ, ਆਣ ਮਿਲਾ ਸੱਜਣਾ।
ਆਣ ਮਿਲੋ ਸੱਜਣਾ ਥੋੜੀ ਬੋਲਿਆ, ਉਹ ਕਾਰ ਤੇ ਲਿਖਾਇਆ ਹੋਇਆ ਦੇਖਣਾ ਜਿਹਨੇ ਜਮਰਾਜ ਟੱਕਰੇ, ਪਤਾ ਨਹੀਂ ਕਿੱਦਾਂ ਗੱਡੀ ਤੇ ਲਿਖਾਇਆ ਹੋਇਆ ਆਣ ਮਿਲੋ, ਪਤਾ ਨਹੀਂ ਕੁਛ ਏਦਾਂ ਕਰਕੇ।
ਹੂੰ।
ਆਹ ਚਾਹ ਕਿਵੇਂ ਬਣਾਈ?
ਮੈਂ ਬਣਾਈ। ਵਧੀਆ ਨਹੀਂ ਬਣੀ?
ਤੁਹਾਡੇ ਵਰਗੀ ਹੈ, ਸਮਝ ਨਹੀਂ ਆਉਂਦੀ ਵਧੀਆ ਹੈ ਕਿ ਮਾੜੀ।
ਨਹੀਂ। ਠੀਕ ਹੈ, ਕਰ ਲਾ ਮਜ਼ਾਕ, ਮੈਨੂੰ ਕੀ।
ਹਾਂ, ਜੇ ਉੱਥੇ ਜਾ ਕੇ ਵਲੌਗ ਸ਼ੂਟ ਹੋਇਆ ਸ਼ੂਟ ਕਰਾਂਗੇ, ਨਹੀਂ ਸ਼ੂਟ ਹੋਇਆ ਤਾਂ ਆਪਾਂ ਘਰੇ ਕਰਾਂਗੇ, ਕਿਉਂਕਿ ਕਈ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਕੈਮਰਾ ਫੇਸ ਨਹੀਂ ਕਰ ਪਾਉਂਦੇ, ਫਿਰ ਉਹ ਬੜੇ ਅਜੀਬੋ ਗਰੀਬ ਜਿਹੇ ਰਿਐਕਸ਼ਨ ਕੱਢਦੇ ਨੇ, ਤੇ ਫਿਰ ਉਹਨਾਂ ਨੂੰ ਫੇਸ ਜੇ ਦੇਖ ਕੇ ਵੀ ਨਹੀਂ ਯਾਰ।
ਲੁਕਦੇ ਫਿਰਦੇ ਨੇ ਫਿਰ ਉਹ ਕੈਮਰੇ ਤੋਂ।
ਹਾਂ, ਕਈ ਤਾਂ ਮੂੰਹ ਚੁਣੀਆਂ ਲੈ ਲੈਂਦੇ ਨੇ।
ਹਾਂ।
ਜਿਵੇਂ ਵੈਰੀ ਡਰਦਾ ਫਿਰਦਾ ਨਾ ਗੋਲੀ ਤੋਂ।
ਹਾਂ, ਜੇ ਨਾ ਬਣਾਵਾਂ ਤਾਂ ਫਿਰ ਕਹਿਣਗੇ, ਹਾਏ ਹਾਏ ਤੂੰ ਵੀਡੀਓ ਨਹੀਂ ਬਣਾਈ ਹੈਗੀ ਅੱਜ। ਤੇ ਜੇ ਬਣਾਉਣ ਲੱਗੇ, ਤੂੰ ਵੀਡੀਓ ਬਣਾਉਂਦੀ ਐ। ਇਹ ਰਿਐਕਸ਼ਨ ਹੁੰਦੇ ਲੋਕਾਂ ਦੇ। ਜਦੋਂ ਕੰਮ ਨਹੀਂ ਕਰੋ, ਹਾਏ ਤੂੰ ਇਹ ਕੰਮ ਕੀਤਾ ਨਹੀਂ।
ਹੂੰ
ਜਦੋਂ ਕਰਦੇ, ਹਾਏ ਤੂੰ ਇਹ ਕੰਮ ਕਰ ਲਿਆ, ਬਸ।
ਹੂੰ ਹੂੰ ਮੂੰਹ ਵੀ ਇਹੋ ਜਿਹਾ ਬਣਾਉਣਗੇ ਹੈਂ।
ਹੂੰ। ਲੋ ਪ੍ਰਧਾਨ, ਮੈਂ ਚੱਲੀ, ਤੁਸੀਂ ਮੇਰੇ ਮਗਰ ਮਗਰ ਆ ਜਾਓ।
ਦੇਖਦਾ।
ਦੇਖਦਾ ਨਹੀਂ ਪ੍ਰਧਾਨ, ਚੰਗਾ ਨੀ ਲੱਗਦਾ ਹੈਗਾ, ਧੀ ਦਾ ਕੰਮ ਹੈ। ਤੁਸੀਂ ਆ ਜਾਓ ਦੋ ਮਿੰਟ, ਮੁੜ ਕੇ ਸੌਣਾ ਹੀ ਹੈ।
ਚੱਲ ਮੈਂ ਯਾਰ ਮੈਂ ਨਹਾਉਣਾ ਪੈਣਾ ਮੈਨੂੰ।
ਮੈਂ ਵੀ ਤਾਂ ਚੱਲੀ, ਇੰਨੇ ਕੰਮ ਛੱਡ ਕੇ। ਦੇਖੋ ਸਹੀ, ਮੇਰੇ ਘਰੇ ਗਾਹ ਪਿਆ ਹੋਇਆ। ਉਹ ਕੱਪੜੇ ਫਾਲਤੂ ਜਿਹੜੇ ਦੇਣੇ ਨੇ ਲੋਕਾਂ ਨੂੰ, ਉਹ ਚੱਕੋ, ਗੱਡੀ 'ਚ ਰੱਖੋ। ਅੱਜ ਅੱਜ ਨਿਬੇੜ ਕੇ ਆਈਏ ਕੰਮ ਇਹਨਾਂ ਦਾ। ਮੇਰੀ ਐਨਕ
ਐਨਕ ਮੈਂ ਲਾਈ ਹੋਈ ਤੇਰੀ।
ਦੇ ਦੋ ਯਾਰ, ਐਨਕ ਤੋਂ ਕਰਦੇ। ਇੱਕ ਤਾਂ ਮੇਰੀ ਜਦੋਂ ਮੈਂ ਕਿਤੇ ਜਾਣਾ ਹੋਵੇ, ਮੇਰੀ ਐਨਕ ਨਾ ਟਾਈਮ ਤੇ ਮਿਲੀ ਇਸ ਘਰ ਦੇ ਵਿੱਚ।
ਨਾਲ ਤੂੰ ਮੇਰੀ ਚੱਪਲਾਂ ਲਾ ਦੇ, ਮੇਰੀ ਚੱਪਲਾਂ ਨਾ ਪਾਇਆ ਕਰੋ, ਆਪਣੀ ਚੱਪਲਾਂ ਪਾਇਆ ਕਰੋ।
ਆ ਵੀ ਆਉਣਾ ਸਾਡਾ ਅੱਜ ਜੁੱਤੀਆਂ ਵਾਲਾ ਰੈਕ ਵੀ। ਅੱਜ ਬਹੁਤ ਕੁਝ ਸ਼ਾਪਿੰਗ ਕੀਤੀ ਵਾ ਤੇ ਕਿਤੇ ਮੈਂ ਕਹਿੰਦਾ ਤੇ ਕਿਤੇ ਗੱਲ ਹੀ ਬਣ ਗਈ। ਤਾਂ ਤੁਹਾਡੇ ਕੋਲ ਕਹਿੰਦੇ ਨਾ ਦੋ ਪੈਸੇ ਕਿਤੇ ਆ ਜਾਣ, ਮੇਰੇ ਵਰਗੇ ਖਲੋਂਦੇ ਨਹੀਂ। ਮੇਰੇ ਕੋਲ ਕਿਤੇ ਸੌ ਪੰਜਾਹ ਰੁਪਏ ਮੈਨੂੰ ਲੱਭ ਜਾਣਾ ਕਿਤੇ ਭੁੱਲੀ ਚੁੱਕੀ ਨੂੰ, ਮੈਂ ਕਹਿੰਦੀ ਕਿ ਮੈਂ ਤੇ ਪਾ ਦੇਣੀ ਹੈਗਾ। ਹਾਏ, ਮੇਰਾ ਮੂੰਹ ਜ਼ਿਆਦਾ ਤਾਂ ਨਹੀਂ ਬੁਰਾ ਲੱਗਣ ਡਿਆ? ਮੂੰਹ ਠੀਕ ਲੱਗਣ ਡਿਆ ਮੇਰਾ?
ਹੂੰ।
ਮੈਂ ਠੀਕ। ਮੈਨੂੰ ਐਨਕ ਲੱਭ ਕੇ ਦੋ ਯਾਰ, ਹੁਣ ਮੈਨੂੰ ਇਹ ਪਤਾ ਮੈਂ ਕਿਹੜੇ ਕਮਰੇ 'ਚ ਐਨਕ ਰੱਖੀ ਹੈ। ਚੰਗਾ ਪਤਾ ਕੰਮ ਕੁਮ ਕਰ ਲਿਓ ਅੰਦਰ, ਚੰਗਾ ਕਿਤੇ ਫੋਨ ਤੇ ਨਾ ਬੈਠੇ ਰਹੋ।
ਹਾਂ, ਆਪਾਂ ਨੇ ਕਣਕ ਵੀ ਪਾਉਣੀ ਹੈ ਢੋਲ 'ਚ ਅੱਜ।
ਹਾਂ, ਬਹੁਤ ਕੁਝ ਕੰਮ ਕਰ ਅੱਜ ਇਹ ਕਰ ਲਿਓ ਮੇਰੇ ਅੰਦਰ ਨੂੰ, ਕਿਤੇ ਨਾ ਹੋਵੇ ਬੈਠੇ ਰਹੋ ਫੋਨ ਤੇ ਵੀ ਮੇਰੀ ਜਨਾਨੀ ਆ ਨਹੀਂ ਘਰ, ਮੈਨੂੰ ਫੋਨ ਤੇ ਕੋਈ
ਅੱਛਾ, ਮੈਂ ਢੋਲ 'ਚ ਮੈਂ ਕਿਵੇਂ ਪਾਉਂਗਾ? ਢੋਲ 'ਚ ਕਣਕ ਕਿਵੇਂ ਪਾਉਂਗਾ ਮੈਂ?
ਜਦੋਂ ਬੰਦੇ ਨੂੰ ਜਨੂਨ ਚੜ੍ਹਿਆ ਨਾ ਕੰਮ ਦਾ, ਫਿਰ ਬੰਦਾ ਬਹੁਤ ਕੁਝ ਕਰ ਦਿੰਦਾ।
ਅੱਛਾ, ਭਾਵੇਂ ਢਿੱਡ ਇਕੱਠਾ ਕਰਾ ਲਿਆ ਅਗਲਾ।
ਲਾ ਢਿੱਡ ਛੱਡ ਕੇ ਹੋ ਜਾਏ ਇਕੱਠਾ ਹੁੰਦਾ, ਕੰਮ ਤਾਂ ਜ਼ਰੂਰੀ ਹੈ ਨਾ।
ਹੂੰ।
ਮੈਂ ਤਾਂ ਤੈਨੂੰ ਪੈਸੇ ਤਾਂ ਦੇ ਦੋ, ਮੈਨੂੰ ਕਹਿਣਗੇ ਆਈ ਵੱਡੀ ਬੁਟੀਕ ਵਾਲੀ, ਪੱਲੇ ਰੁਪਈਆ ਨਹੀਂ ਹੈਗਾ ਇਹਦੇ।
ਕੁਛ ਨਹੀਂ ਹੁੰਦਾ ਬਾਬਾ, ਆਪੇ ਜਾਣੇ ਜਾਣਾ।
ਨਹੀਂ ਯਾਰ, ਚੰਗਾ ਨੀ ਲੱਗਦਾ ਹੈਗਾ। ਹੈਗੇ ਨੇ, ਛੇਤੀ ਕਰੋ, ਮੈਂ ਲੇਟ ਹੋ ਰਹੀ, ਸਾਰੇ ਆ ਗਏ।
ਨਹੀਂ, ਦੇਖਣੇ ਪੈਣਗੇ।
ਜੋਤ ਵੀ ਹੁਣ ਚੱਲਾ।
ਚੱਲ ਠੀਕ ਹੈ ਬਾਏ।
ਜੋਤ, ਤੂੰ ਵੀ ਮੇਰੇ ਵਾਂਗੂ ਲੇਟ ਲਿਆ।
ਲੈ ਫੜ। ਕੋਈ ਗੱਲ ਨਹੀਂ, ਫਿਰ ਕੀ ਪਿੰਡ
ਸਾਡੇ ਭਾਈ ਘਰਾਂ 'ਚ ਮੱਖੀਆਂ ਵੱਧ ਨੇ, ਕੀ ਕਰੀਏ, ਕਿੱਥੇ ਜਾਈਏ ਹੁਣ ਹਨਾ?
ਪੇਂਡੂ ਸੱਭਿਆਚਾਰ ਹੈ ਇਹ ਮੱਖੀਆਂ।
ਹੋਰ ਪੇਂਡੂ ਸੱਭਿਆਚਾਰ ਜਿੱਥੇ ਹੋਇਆ ਤੇ ਜੇ ਮੱਖੀਆਂ ਰਹੀਆਂ ਤਾਂ ਕੋਈ ਫਾਇਦਾ ਨਹੀਂ ਸੱਭਿਆਚਾਰ ਦਾ।
ਹਾਂ,
ਹਾਂ ਤੇ ਦੁੱਧ
ਅਮਨ ਦੀ ਡਿਊਟੀ ਲਾ ਕੇ ਚਾਹ ਬਣਾਉਣ ਤੇ ਹੈ।
ਭਾਜੀ ਕਹਿੰਦੇ ਅੰਮਾ ਅਸੀਂ ਚਾਹ ਪੀਣੀ ਹੈ। ਉੱਥੇ ਇੰਨੀਆਂ ਜਾਣੀਆਂ ਬੈਠੀਆਂ ਸੀ, ਘੱਟੋ ਘੱਟ ਪੱਚੀ ਜਾਣੀਆਂ ਹਨ, ਪਰ ਭਾਜੀ ਕਹਿੰਦੇ ਅਮਨ ਚਾਹ ਤੂੰ ਧਰ।
ਅੱਛਾ। ਅੱਛਾ। ਹੂੰ।
ਚਲੋ ਹੁਣ ਕਿਵੇਂ ਜੇਠ ਨੂੰ ਜਵਾਬ ਦੇ ਸਕਦੇ ਆ ਨਾ ਤਾਈ ਆਈ
ਜਵਾਬ ਦੇ ਕੇ ਫਿਰ ਠੀਕ ਵੀ ਨਹੀਂ ਹੁੰਦਾ ਕੰਮ।
ਉਹੀ ਤਾਂ ਇਹ ਤਾਂ ਕਹਿੰਦੀ ਆ। ਤੇਜ਼ ਤਾਂ ਨਹੀਂ ਹੈਗੀ ਪੱਤੀ?
ਤੇਜ਼ ਹੈ।
ਤੇਜ਼ ਹੈ
ਪਾ ਦੇ ਪਾ ਦੇ, ਕੁਛ ਨਹੀਂ ਹੁੰਦਾ, ਪਾ ਦੇ ਪਾ ਦੇ ਸਾਰੀ।
ਬਾਵੀ ਹੈ।
ਭੱਜੇ ਫਿਰਨਗੇ, ਕੋਈ ਗੱਲ ਨਹੀਂ।
ਕੁਛ ਨਹੀਂ ਹੁੰਦਾ।
ਲੈ ਕਿਵੇਂ ਫਿਰ ਕਿਤੇ ਮੇਰੇ ਗਾਲਾਂ ਪੈ ਜਾਣ।
ਨਾ ਨਾ, ਉਹ ਦੁੱਧ ਦਾ ਗਲਾਸ ਵੱਧ ਪਾ ਦਾਂਗੇ।
ਭਾਜੀ ਕਹਿੰਦਾ ਦੁੱਧ ਵੱਧ ਵੱਧ।
ਹੋਰ ਫਿਰ ਸਵਾਦ ਤਾਂ ਬਣੇ ਨਾ।
ਨਹੀਂ, ਸਵਾਦ ਤਾਂ ਬਣੂਗੀ, ਸਵਾਦ ਨਾ ਆਵੇ ਤਾਂ ਕੋਈ ਗੱਲ ਨਹੀਂ।
ਕਿਉਂ ਬਣਾਵੇ ਤੋਰੀਆਂ ਵੱਡੀ ਬਹੂ ਦਾ ਨੌ ਨੌ ਦਾ ਅਮਨ ਦਾ ਹੋਊਗਾ, ਚਾਹ ਵਧੀਆ ਹੋਣਾ।
ਭਾਜੀ ਦੀ ਵੀਡੀਓ ਬਣਾਓ ਮਾੜੀ।
ਇਹ ਤਾਂ ਪਿੱਛੇ ਪਿੱਛੇ ਜਾਈ ਜਾਂਦਾ ਵੀ ਮੇਰੀ ਵੀਡੀਓ ਨਾ ਆ ਜਾ ਕਿਤੇ, ਮੈਂ ਵੀਡੀਓ 'ਚ ਨਾ ਆ ਜਾ, ਪਤਾ ਨਹੀਂ ਕੀ ਗੱਲ ਹੈ।
ਕਿਉਂ
ਇਹ ਸੋਸ਼ਲ ਮੀਡੀਆ ਦੂਰ ਰਹਿਣਾ ਚਾਹੁੰਦੇ ਨੇ।
ਇਹ ਘੱਟ ਕੇ ਕਿਉਂ?
ਹੋਰ ਛੁੱਟੀ ਕਰਦੀ ਅੱਜ ਤਾਂ ਵਰਦੀ ਪਾ ਲਈ।
ਬਸ ਉਹ ਤਾਂ ਬਸ
ਫਿਰ ਜਾਣੀ ਕੋਸਾ ਜਿਹਾ ਮੂੰਹ ਕਰ ਲਿਆ, ਕਹਿੰਦਾ ਘਰੇ ਪ੍ਰੋਗਰਾਮ ਹੈ।
ਨਾ ਜ਼ਰੂਰੀ ਹੈ ਫਿਰ ਤਾਂ ਛੁੱਟੀ ਮਾਰਨੀ ਬਣਦੀ ਹੈ ਕਿ ਨਹੀਂ ਜੋਤ? ਘਰੇ ਪ੍ਰੋਗਰਾਮ ਹੋਵੇ।
ਉਹੀ ਤਾਂ ਗੱਲ ਹੈ, ਜੇ ਜੋਤ ਛੁੱਟੀ ਨਾ ਕਰੇ ਇਹ ਹੋ ਹੀ ਨਹੀਂ ਸਕਦਾ ਨਾ।
ਹੂੰ ਹਾਂ।
ਜੋਤ ਮੇਰਾ ਪੁੱਤ ਬਹੁਤ ਸਿਆਣਾ, ਚ ਕੁੜਤੇ ਵਾ ਮੈਂ ਪਾਇਆ ਹੋਇਆ ਪੁੱਤ ਨੂੰ ਹੈ। ਜੋਤ ਲੱਗਣਾ ਟਿਊਸ਼ਨ ਤੇ ਪਰਨੀਤ ਨਾਲ ਫਿਰ ਹਨਾ, ਆਪਾਂ ਸਾਰੇ ਚਲੇ ਜਾਇਆ ਕਰਾਂਗੇ ਸ਼ਾਮੀ ਤਿੰਨ ਚਾਰ ਕੁ ਵਜੇ ਤੁਰ ਜਾਇਆ ਕਰਾਂਗੇ, ਅੱਠ ਨੌ ਵਜੇ ਆ ਜਾਇਆ ਕਰਾਂਗੇ ਰਾਤ ਨੂੰ, ਕਿ ਨਹੀਂ?
ਹਾਂ।
ਨਾਲੇ ਸ਼ਹਿਰ ਦੇ ਨਜ਼ਾਰੇ। ਬੇਬੇ ਹੱਸਦੀ, ਸਾਡਾ ਮੁੰਡਾ ਵੀ ਪੱਟ ਦੇਣਾ ਇਹਨੇ
ਨਾ ਮੈਂ ਤਾਂ ਕੋਈ ਨਹੀਂ ਕਹਿੰਦੀ।
ਹਨਾ। ਨਹੀਂ ਟਿਊਸ਼ਨ ਤੇ ਲੱਗਣਗੇ ਤਾਂ ਜੀ ਜੋ ਵੀ ਅਮ, ਪਰਨੀਤ ਵੀ ਤੇ ਫਤਿਹ ਵੀ
ਇਹਦੀ ਇਹਦੀ ਮੰਮਾ ਦਾਦੀ ਨਾਲ ਗੱਲ ਕਰ ਲਿਓ।
ਅਸਲੀ ਹੈ। ਹਾਂ ਨਹੀਂ ਕਰਾਂਗੇ, ਤੇ ਮੰਮੀ ਨਾਲ ਤਾਂ ਹੋਈ ਹੀ ਗੱਲ, ਦਾਦੀ ਨਾਲ ਕਰਨੀ ਹੈ।
ਪੜਦਾਦੀ ਨਹੀਂ ਚੱਲਦੀ।
ਨਾ ਚੱਲਦੀ ਤਾਂ ਹੈ ਵੀ ਤਾਂ ਵੀ ਉਹ
ਹੂੰ।
ਗੱਲ ਚੱਲਣ ਦੀ ਨਹੀਂ, ਗੱਲ ਡਿਸੀਜਨ ਦੀ ਹੋਣਾ।
ਵੀ ਪਰਿਵਾਰ ਦੇ ਮੈਂਬਰ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੋਰ ਆ ਸੋਹਣੀ ਲੱਗ ਰਹੀ ਅੱਜ ਤੂੰ, ਬਾਅਦ ਮੈਂ ਆਉਂਦਿਆਂ ਪਛਾਣੀ ਨਹੀਂ ਹੈਗੀ।
ਸੌ thank you ਦੀਦੀ।
ਅੰਗਰੇਜ਼ੀ ਬੋਲਦੀ ਹੈ।
ਅੰਗਰੇਜ਼ੀ ਵਾਧੂ।
ਤੇ ਹੋਰ ਤੈਨੂੰ ਆਉਂਦੀ ਅੰਗਰੇਜ਼ੀ?
ਮੈਨੂੰ ਤਾਂ ਆਉਂਦੀ ਨਹੀਂ।
ਮੈਂ ਅੰਗਰੇਜ਼ੀ ਦੇ ਵਿੱਚੋਂ ਲੰਘ ਕੇ ਆਈ ਹਾਂ।
ਅੱਛਾ।
ਜਿਹੜੀ ਚੱਕੀ ਦੀ ਚੱਕ ਲਈ।
ਰੱਬ ਨੇ ਰਾ-
ਸਾਰੀ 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 ਵਧੀਆ ਵਧੀਆ ਤਾਂ ਮਨਪ੍ਰੀਤ ਨੇ ਚੱਕ ਲਈ, ਸਾਡੀ ਰਹਿ ਗਈ ਮਾੜੀ ਮੋਟੀ।
ਤੁਸੀਂ ਊੜਾ ਆੜਾ ਲਾ ਕੇ ਭੱਜ ਲਈਆਂ। ਮੈਂ ਕਹਿਣ ਲੱਗੀ ਮੈਨੂੰ ਊੜਾ ਆੜਾ ਨਹੀਂ ਆਉਂਦਾ, ਅੰਗਰੇਜ਼ੀ ਦਾ ਅੱਖਰ ਕੋਈ ਨਹੀਂ ਆਉਂਦਾ, ਉਹ ਵੀ ਪਾ ਲੂ।
ਅੱਛਾ ਜੀ, ਨਾ ਆਪਣਾ ਨਾਮ ਅੰਗਰੇਜ਼ੀ ਚ ਲਿਖਦੀ ਕੁੜੀ ਜੀ।
ਮੈਂ ਰੱਬ ਮੈਂ ਰੱਬ ਮੈਂ ਕਿਹਾ ਸੀ
ਅੰਗਰੇਜ਼ੀ ਬੋਲਦੀ ਆ ਜੀ ਸਾਰੀ, ਸਾਨੂੰ ਨਹੀਂ ਪਤਾ ਲੱਗਦਾ ਕਈ ਵਾਰੀ।
ਹੋਰ ਸਾਡੇ ਘਰੇ ਕਈ ਦਵਾਈਆਂ ਇਹੋ ਜਿਹੀਆਂ ਪਈਆਂ ਜਿਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਮੈਨੂੰ ਚੱਕ ਕੇ ਕਹਿੰਦੀ ਆਪ ਆਹ ਪ੍ਰੋਬਲਮ ਕਿਹਨੂੰ ਆ ਕਿਹਨੂੰ, ਮੈਂ
ਮੈਂ ਪੜ੍ਹ ਲੈਂਦੀ ਆ।
ਹਾਂ, ਤੇਰਾ ਨਾਮ ਪਾ ਫਿਰ ਅੰਗਰੇਜ਼ੀ ਚ।
ਤੈਨੂੰ ਕਿੱਥੋਂ ਪਤਾ ਲੱਗਦਾ ਕਿ ਦਵਾਈ ਇਹੋ ਜਿਹੀ ਪਈ ਤੁਹਾਡੇ ਘਰੇ।
ਜੇ ਪਾ ਤਾਂ ਲੱਖ ਰੁਪਈਆ ਇਸੇ ਵਕਤ, ਨਾਲੇ ਉਹਦੇ ਪਤੀ ਦਾ ਪਾਉ ਦੋ ਹਜ਼ਾਰ।
ਛੇੜ ਲਓ।
ਲਿਆ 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 ਲਿਆ।
ਦੇਖੀ ਵੀ ਲੱਖ ਬੇਬੇ ਬੇਬੇ ਦਾ ਕੁੰਡੀ ਦਿਖਾਤੀ ਇਹਨੇ।
ਆਹ ਦੇਖ, ਆਹ ਵੀ ਮੇਰੇ ਕੋਲ ਲੱਖ।
ਤੇਰੇ ਤਾਂ ਉਹ ਗੱਲ ਕਰਤੀ, ਬਾਪੂ ਦਾ ਲੜਕਾ ਕੱਢ ਦੂ ਤੇਰੀਆਂ ਲੜਕਾ।
ਹਾਏ ਓ ਰੱਬਾ, ਆਉਂਦੀ ਤਾਂ ਵੀ ਗੱਲ ਜਿਵੇਂ
ਗਾਣਾ ਗਾਣਾ ਵੀ
ਗੱਲ ਤਾਂ ਬਾਲੀ ਔੜਦੀ ਐ।
ਹੋਰ ਬਾਹਰ
ਗਾਣਾ ਵੀ ਉਹ ਦੁਖੀ ਵਾਲਾ ਪੁੱਛ ਲਾ ਤੇ ਸੁਖੀ ਵਾਲਾ ਪੁੱਛ ਲਾ ਤੇ ਹਾਸੇ ਵਾਲਾ ਪੁੱਛ ਲਾ।
ਮੈਨੂੰ ਉਦੋਂ ਬੋਲਦੀ ਐ ਕਾਫੀ ਵੇਲੇ ਰਾਜੀ ਨੇ ਮੈਨੂੰ ਕਹਿੰਦੀ, ਆਂਦੀ ਤੈਨੂੰ ਤੂੰ ਬਾਹਲੀ ਟੈਨਸ਼ਨ ਲਈ ਜਾਂਦੀ ਐ।
ਕਹਿੰਦੀ ਗਾਲਾਂ ਕਹੇ ਨੇ ਪੁੱਛ ਲਓ ਬਸ।
ਮੈਂ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਮੇਰਾ ਕੰਮ ਚੱਲਦਾ ਸਾਰੀ ਰਾਤ, ਤੇ ਮੈਂ ਮੈਨੂੰ ਬਹੁਤ ਟੈਨਸ਼ਨ ਵੀ ਜ਼ਿਆਦਾ ਨਾ ਮੇਰੇ ਸਰਾਣੇ ਰੌਲਾ ਪਾ।
ਹਾਂ।
ਕਹਿੰਦੀ ਫਿਰ ਇਸ ਮੈਨੂੰ ਕਹਿੰਦੀ ਐਸਾ ਨਾ,
ਵੀਡੀਓ ਬਣਾਉਣ ਲੱਗ ਰਿਹਾ।
ਨਾ।
ਕਹਿੰਦੀ ਤੂੰ ਦੋ ਕੁ ਦਿਨ ਕੱਟੇਗੀ, ਬਾਹਲੇ ਦਿਨ ਨਹੀਂ ਕੱਟਦੀ ਹੈਗੀ।
ਅੱਛਾ।
ਸਾਡੀ ਗਗਨ ਪੈ ਗਈ ਤੇ ਮਗਰ, ਕਹਿੰਦੀ ਖੜ ਜਾ।
ਮੈਨੂੰ ਤਾਂ ਆਪ ਕਹਿੰਦੇ ਕਹਿੰਦੇ ਖਾਇਆ ਪੀਆ ਕਰ ਮਾੜਾ ਮੋਟਾ ਕਹਿੰਦੀ।
ਮੈਂ ਮੈਂ ਤਾਂ ਹੀ ਤਾਂ ਹੀ ਤੁਹਾਡੇ ਘਰੋਂ ਮੈਂ ਨਿਕਲੀ ਆ।
ਹੋਰ ਗਗਨ ਕਹਿੰਦੀ ਖੜ ਜਾ, ਤੈਨੂੰ ਮੈਂ ਦੱਸ ਦੇ ਕਿ ਤੂੰ ਬੋਲਦੀ ਕਿਵੇਂ ਹੈ, ਕਹਿੰਦੀ ਮੈਨੂੰ। ਕਹਿੰਦੀ ਹੋਰ ਕਹਿੰਦਾ ਸਾਰਾ ਟੈਨਸ਼ਨ ਚੱਕੀ ਬੈਠੀ, ਦੋ ਕੁ ਦਿਨਾਂ ਦੀ ਪ੍ਰਾਹੁਣੀ ਹੈ, ਕਹਿੰਦੀ ਬਾਹਲੇ ਦਿਨ ਨਹੀਂ ਕੱਟਦੀ ਹੈਗੀ।
ਦੇਖ ਲੈ।
ਠੀਕ ਹੈ, ਟੈਨਸ਼ਨ ਕਿਆ ਕਰਨੀ।
ਉਹ ਸਿੱਧਾ ਹੀ ਕਹਿੰਦੀ ਮੈਨੂੰ, ਕਹਿੰਦੀ ਦੋ ਕੁ ਦਿਨਾਂ ਦੀ ਪ੍ਰਾਹੁਣੀ ਹੈ, ਬਾਹਲੇ ਦਿਨ ਨਹੀਂ ਕੱਟਦੀ।
ਜੇ ਇਹਨੂੰ ਕਹਦੇ ਫੇਰ
ਮੈਨੂੰ ਤਾਂ ਰੱਬ, ਮੈਂ ਤਾਂ
ਫਿਰ ਗਗਨ ਪੈ ਗਈ ਇਹਦੇ ਮਗਰ।
ਪੱਟ ਪੈ ਜਾਂਦੀ ਹੈ।
ਕਹਿੰਦੀ ਰੱਬ ਨੂੰ ਕਹਿੰਦੀ ਹੈਲੋ ਮੇਰੀ ਮੋਹਰ ਲਾ, ਮੈਨੂੰ ਲੈ ਕੇ ਜਾ।
ਲੈ
ਮੈਂ ਤਾਂ ਜਹਾਜ਼ ਦਾ ਝੂਟਾ ਰੱਬ ਤੇ ਲੈ ਲਊ।
ਮੈਂ ਬੋਲਦੀ ਮੈਂ ਕਿਹਾ ਗਰਮੀ ਚ ਤਾਂ ਦੇਖੀ ਐ ਪ੍ਰੋਗਰਾਮ ਇਹ ਵੀ ਠੀਕ ਜੇ ਨਹੀਂ ਹੈਗੇ।
ਉੱਥੇ ਉੱਥੇ ਧਰਮਰਾਜ ਦਾ ਜੀ ਲਵਾਈ ਜਾਊ।
ਆਪ ਬੋਲਦੇ ਆ, ਸਿਆਲ ਚ ਕਰਨਾ ਪਊ ਫਿਰ ਤੈਨੂੰ ਕੋਟੀ ਦੇਣੀ ਪਊ।
ਮੈਂ ਕਿਹਾ ਤੂੰ ਮੈਨੂੰ।
ਗੱਲਾਂ ਸਾਰੀਆਂ
ਰਗੜਨਗੇ ਪਤੀਲੇ ਵਾਂਗੂ ਵਾਧੂ ਤੇ।
ਮੈਂ ਆਖਿਆ ਮੈਂ ਅਸੀਂ ਤੇਰੇ ਜਵਾਕਾਂ
ਇਹਨੂੰ ਕਿਹੜਾ ਕੋਈ
ਮੈਂ ਕਿਹਾ ਆਪਦਾ
ਦੇ ਵਿਆਹ ਵੇਲੇ
ਟੈਨਸ਼ਨ
ਮੁੰਡਾ ਮੈਂ।
ਹੋਵਾਂਗੇ ਥੋੜਾ ਨਾ।
ਆ, ਇਹਨੂੰ ਗੱਲਾਂ ਹੀ ਔੜਦੀਆਂ ਨੇ।
ਪਤਾ ਨਹੀਂ ਕਿੱਥੋਂ ਗੱਲਾਂ ਆਉਣੀਆਂ ਬਬਲੀ।
ਇਹਨੂੰ ਕਿਹੜਾ ਕੋਈ ਹੋਰ ਟੈਨਸ਼ਨ ਨਾ, ਗੱਲਾਂ ਹੀ ਔੜਦੀਆਂ ਨੇ, ਉਹ ਕੱਢੀ ਜਾਂਦੇ ਬੁਲਬੁਲੇ ਨਵੇਂ ਨਵੇਂ।
ਸੱਚੀ ਗੱਲ ਹੈ, ਸਾਨੂੰ ਤਾਂ ਜਿਹੜੀ ਗੱਲ ਆਉਂਦੀ ਉਹ ਵੀ ਭੁੱਲ ਜਾਂਦੀ ਮਗਰ।
ਸਾਨੂੰ ਜਿਹੜੇ ਕੋਈ ਯਾਦ ਹੁੰਦੀ ਉਹ ਵੀ ਦਿਮਾਗ ਖੱਲਿਆ ਪਿਆ ਹੈ।
ਉਹ ਵੀ ਭੁੱਲ ਜਾਂਦੇ ਆ ਹਨਾ, ਉਹ ਵੀ ਭੁੱਲ ਜਾਂਦੇ ਆਪਾਂ ਗੱਲ।
ਕਹਿੰਦੀ ਮੈਂ ਅੰਗਰੇਜ਼ੀ ਲਿਖ ਦੀ ਲੰਗੀ ਆ ਕਿ ਤੁਹਾਨੂੰ ਤਾਂ
ਬੇਬੇ ਵੀਡੀਓ ਤੇ ਬਣਾਈ।
ਸਾਨੂੰ ਕੀ ਚੱਜ ਐ, ਅਸੀਂ ਤਾਂ ਉਹੀ ਭੁੱਲ ਰਿਹਾ ਸਭ ਕੁਛ।
ਊੜਾ ਆੜਾ ਆਉਂਦਾ ਹੈ। ਨਹੀਂ, ਕਹਿੰਦੀ ਤੁਹਾਨੂੰ ਊੜਾ ਆੜਾ ਆਉਂਦਾ ਕਿ ਮੈਂ ਤਾਂ ਅੰਗਰੇਜ਼ੀ।
ਤੁਸੀਂ ਬਾਬੇ ਦੀ
ਮੈਂ ਕਿਹਾ
ਕਹਿੰਦੀ
ਜੋਤ ਲਸਣੀ ਤੇ
ਫਿਰ ਉਹਦਾ ਨਾਂ ਪਾ ਕੇ ਸੁਣਾ ਦੇ। ਕਹਿੰਦੀ ਲੱਖ ਰੁਪਈਆ ਦੇ ਦੇ।
ਕਹਿੰਦੀ ਮੈਂ ਅੰਗਰੇਜ਼ੀ ਦੇ ਵਿੱਚੋਂ ਲੰਘੀ, ਮੈਂ ਅੰਗਰੇਜ਼ੀ ਚੱਕ ਲਈ, ਤੁਸੀਂ ਊੜੇ ਆੜੇ ਚੱਕ ਲੈ। ਅੰਗਰੇਜ਼ੀ ਨਹੀਂ ਆਉਂਦੀ ਹੈਗੀ।
ਸਾਡਾ ਤਾਂ ਊੜਾ ਆੜਾ ਵੀ ਨੀ ਕੰਮ ਆਉਂਦਾ, ਜਿਹੜਾ ਚੱਕੇ ਉਹ ਵੀ ਬੇਕਾਰ ਆ।
ਹੋਰ ਆਈ ਉਹ ਵੀ ਬੇਕਾਰ ਹੀ ਚੱਕ ਲਿਆ ਜਿਹੜਾ ਸਾਨੂੰ ਸਮਝ ਨਾ ਆਉਂਦੀ ਸੱਸੇ ਦੇ ਪੈਰ 'ਚ ਬਿੰਦੀ ਲਾਉਣੀ ਹੈ ਕਿ ਕੀ ਲਾਉਣਾ ਹੈ।
ਇਹਨੇ ਉਹਨਾਂ ਦਾ ਤਾਂ ਊੜਾ।
ਕੱਕੇ ਪਰ ਬਿੰਦੀ ਖਾ, ਕੱਕੇ ਪਰ ਬਿੰਦੀ ਖਾ, ਲੱਲੇ ਪਰ ਬਿੰਦੀ ਠਾ।
ਕਾਕਾ ਖੁਸ਼ ਹੋ ਰਿਹਾ।
ਕਾਕਾ ਕਿੱਥੇ ਬੈਠਾ?
ਇਹ ਤਾਂ ਆਪਣੇ ਸਾਰੇ ਤੋਂ ਚਾ
ਇਹਦਾ ਵੀ ਕਾਕਾ ਹੈ।
ਸੱਸੇ ਨਹੀਂ ਖਾਲੀ।
ਬਸ ਕਰ ਹੁਣ, ਤੂੰ ਬਹੁਤ ਦੂਰ ਤੱਕ ਵਗ ਗਈ।
ਨਹੀਂ ਕਿੱਥੋਂ
ਗੋਰੇ ਦਾ ਭੁੱਖੇ ਮਾਰ, ਇਹ ਗੋਰੇ ਅੱਧੇ ਭੁੱਖੇ ਮਾਰ ਦੂੰਗੀ ਮੈਂ ਤੇਰੇ ਚਲੇ ਗਏ।
ਗੋਰੇ ਤਾਂ ਫੋਟੋ ਲਹਾਉਣ ਮੈਂ ਇਹਦੇ ਨਾਲ।
ਗੋਰੇ ਤਾਂ ਤੇਰੀ ਜ਼ਰੂਰ ਸਮਝ
ਹੈ ਨੀ ਕੁੜੀ,
ਗੋਰੇ ਲਟਕਾ ਵੀ ਦੇਣਗੇ
ਲੈਣਗੇ ਭਾਸ਼ਾ।
ਗੋਰੇ ਦਾ ਮੈਂ ਫੋਟੋ ਲਹਾਉਣ ਇਹਦੇ ਨਾਲ ਭਾਈ ਭਾਈ।
ਦੇਖੀ।
ਕਹਿੰਦੀ ਕਹਿੰਦੀ ਗੋਰੇ ਮੇਰਾ ਫੋਟੋ ਕਰਾਇਆ ਕਰਾਂਗੇ, ਮਨਪ੍ਰੀਤ ਕਿਧਰੇ ਫੋਟੋ ਕਰਾ ਲਈ ਹੈ।
ਉਹਨਾਂ ਨੇ ਨਹੀਂ ਗੋਲ ਕਰਨੀ।
ਫੋਟੋ ਤਾਂ ਕਰਾਉਣਗੇ ਤਾਂ ਭਾਈ ਭਾਈ ਕਰਾਉਂਦੇ ਨੇ ਫੋਟੋ।
ਹਾਏ ਓ ਰੱਬਾ।
ਫਿਰ ਜੱਸ ਨੂੰ ਚੱਕ ਚੱਕ ਬਹੁਤ ਕਰਾਈਆਂ ਨੇ ਇਹਨਾਂ ਨੇ ਹਜ਼ੂਰ ਸਾਹਿਬ ਗਈਆਂ।
ਜਸ਼ਨ ਲੱਗਦੀ ਵੀ ਫਿਰ, ਜਸ਼ਨ ਲੱਗਦੀ ਵੀ ਗੋਰੀ ਜੀ ਬਾਲੀ, ਵਾਲ ਭੂਰੇ ਜੇ।
ਛੋਟੀ ਜਿਹੀ ਹੁੰਦੀ ਸੀ। ਆਹ ਕੇਰਾਂ ਅਸੀਂ ਇੱਧਰ ਜਾਈਏ ਝਿੜੀ ਕਨੀ,
ਜਸਨ ਹੈਗੀ ਉਹਨਾਂ ਵਰਗੀ ਹੋਈ ਹੈ।
ਹੂੰ, ਉਹਨਾਂ ਨੇ ਹੁਣ ਰਲ ਜਾਣਾ ਜਸ਼ਨ ਰਲ ਜਾ ਕੇ।
ਮੈਂ ਤਾਂ ਪਹਿਲੀ ਕਹਿ ਰਹੀ ਸੀ, ਮੈਂ ਤਾਂ ਅੰਗਰੇਜ਼ਾਂ ਵਰਗੀ ਹੈ।
ਹੋਰ।
ਜਦੋਂ ਉੱਧਰ ਜਾਈਏ ਝਿੜੀ ਤੇ।